ਪਿੰਡ ਕੰਦੋਲਾ ਕਲਾਂ ਵਿਖੇ ਹਰ ਸਾਲ ਦੀ ਤਰ੍ਹਾਂ ਲੱਖਾਂ ਦੇ ਦਾਤੇ ਦੀ ਨਿੱਘੀ ਯਾਦ ਨੂੰ ਸਮਰਪਿਤ ਛਿੰਝ ਕਮੇਟੀ ਵੱਲੋਂ ਬੜੀ ਸ਼ਰਧਾ ਭਾਵਨਾ ਨਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ।
ਰੁੜਕਾ ਵੱਡਾ, ਰੁੜਕੇ ਵਾਲਾ ਅਖਾੜਾ ਕਾਲੇ ਪਹਿਲਵਾਨ ਦਾ, ਸ਼ੰਕਰ ਵਾਲਾ ਅਖਾੜਾ ਕਮਲ ਪਹਿਲਵਾਨ ਵਾਲਾ, ਬਿੱਲਾ।
ਧਰਤੀ ਦੁਆਬੇ ਦੀ ਧਰਤੀ, ਜ਼ਿਲ੍ਹਾ ਜਲੰਧਰ, ਨੂਰਮਹਿਲ ਇਲਾਕੇ ਦਾ ਇਹ ਪਾਵਨ ਪਵਿੱਤਰ ਨਗਰ ਕੰਦੋਲਾ ਕਲਾਂ, ਜਿੱਥੇ ਸਾਲਾਨਾ ਛਿੰਝ ਮੇਲਾ ਦਾਤਿਆਂ ਤੋਂ ਹੁਕਮ ਲੈ ਕੇ, ਗੁਰੂ ਪੀਰਾਂ ਫਕੀਰਾਂ ਤੋਂ ਆਗਿਆ ਲੈ ਕੇ ਦੰਗਲ ਕਮੇਟੀ ਅਖਾੜਾ ਪਾਤਸ਼ਾਹ ਦੇ ਵਿੱਚ ਪੁੱਜ ਚੁੱਕੀ ਹੈ। ਮੈਂ ਬੇਨਤੀ ਕਰਾਂ, ਜਿਨ੍ਹਾਂ ਅਖਾੜਿਆਂ ਨੂੰ ਇਨਵਾਈਟ ਕੀਤਾ, ਜਿਨ੍ਹਾਂ ਅਖਾੜਿਆਂ ਨੂੰ ਸੱਦੇ ਪੱਤਰ ਦਿੱਤੇ ਗਏ ਹੈ, ਜਲਦੀ ਤੋਂ ਜਲਦੀ ਅਖਾੜਾ ਪਾਤਸ਼ਾਹ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਪੰਜਾਬ ਦਾ ਨੰਬਰ 1 ਦੰਗਲ ਅੱਜ ਕੰਦੋਲਾ ਕਲਾਂ ਦੀ ਧਰਤੀ ਤੇ ਨਗਰ ਖੇੜੇ ਦੀ ਸੁੱਖ ਸ਼ਾਂਤੀ, ਮਾਲ ਡੰਗਰ ਪਸ਼ੂ ਦੀ ਤੰਦਰੁਸਤੀ, ਫਸਲ ਬਾੜੀ ਦੀ ਖੁਸ਼ਹਾਲੀ, ਬਾਹਰ ਬੈਠੇ ਸਾਰੇ NRI ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਇਹ ਸਾਲਾਨਾ ਛਿੰਝ ਮੇਲਾ ਢੋਲ ਢਮੱਕੇ ਦੇ ਨਾਲ ਇਸ ਸਮੇਂ ਸ਼ੁਰੂ ਹੋ ਚੁੱਕਾ ਹੈ। ਦਾਦਿਆਂ ਦੇ ਢੋਲ ਵੱਜ ਰਹੇ ਹੈ ਕਿ ਛਿੰਝ ਦੀ ਤਿਆਰੀ, ਕਹਿੰਦੇ ਢੋਲ ਵੱਜਦੇ ਤੇਲ ਦੇ, ਖਾ ਕੇ ਖੁਰਾਕਾਂ ਸੋਹਣੇ ਡੰਡ ਪੇਲਦੇ, ਮਾਰ ਮਾਰ ਮਿਹਨਤਾਂ ਸਰੀਰ ਬਣਾਏ ਨੇ, ਪੁੱਛਦੇ ਨੇ ਲੋਕੀ ਇਹ ਕਿਹੜੀ ਮਾਂ ਦੇ ਜਾਏ ਨੇ। ਅੱਜ ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ ਕੰਦੋਲਾ ਕਲਾਂ ਦੇ 19ਵੇਂ ਸਾਲਾਨੇ ਛਿੰਝ ਮੇਲੇ ਦੇ ਵਿੱਚ ਇਸ ਸਮੇਂ ਹੁੰਮ ਹੁਮਾ ਕੇ ਪੁੱਜ ਚੁੱਕੇ ਹੈ।
ਨੌਜਵਾਨ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਉੱਥੇ ਮੈਂ ਇਸ ਬਾਰੇ ਜਿੰਨੇ ਬਾਕੀ ਲਾਈਵ ਦੇਖ ਰਹੇ ਇਸ ਟਾਈਮ ਇਟਲੀ ਦੇ ਵਿੱਚ ਇਹ ਨੌਜਵਾਨ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਉੱਥੇ ਰਾਮ ਸਿੰਘ ਜੀ USA, ਅੰਬਾ USA, Bant Singh ji Canada, Hari ਗੰਡਮ ਕੈਨੇਡਾ, ਮੱਖਣ ਸਿੰਘ ਜੀ ਲਾਖਾ ਕੈਨੇਡਾ ਔਰ ਸ਼ਾਮਾ ਚੀਮਾ ਕੈਨੇਡਾ, ਉਹਨਾਂ ਦਾ ਵੀ ਧੰਨਵਾਦ ਹੈ। ਉੱਥੇ ਮੋਹਨ ਸਿੰਘ ਜੀ, ਧੰਨਵਾਦ ਹੈ। ਉੱਥੇ ਭਿੰਦਾ ਯੂਕੇ।
ਭਾਈ ਜਲਦੀ ਆਓ, ਪਹਿਲੀ ਕੁਸ਼ਤੀ ਲਈ।
ਇਲੈਕਸ਼ਨ ਆਈ ਹੈ। ਸਾਰੇ ਦਾਨੀ ਪਰਿਵਾਰ, ਦਾਨੀ ਸੱਜਣ, ਉਹਨਾਂ ਦਾ ਨਾਮ ਬੜਾ ਜ਼ਿਕਰਯੋਗ ਹੈ। ਸਾਰੇ ਦਾਨੀ ਪਰਿਵਾਰ ਦਾ ਨਾਮ ਪੜ੍ਹਾਂਗੇ ਜੀ।
ਆਪਣੇ ਪਿੰਡ ਜੀ ਇਸ ਟਾਈਮ
ਮਾਨਯੋਗ ਸ਼੍ਰੀ ਕਮਲਜੀਤ ਸਿੰਘ ਜੀ।
ਤੇ ਤਕਰੀਬਨ ਵਧੀਆ ਵਧੀਆ ਅਖਾੜਿਆਂ ਤੋਂ ਪਹਿਲਵਾਨ ਚੁਣ ਕੇ ਸੱਦੇ ਗਏ ਆ।
ਚੋਪੜਾ ਯੂਕੇ ਉਰਫ
ਤੇ ਸਾਡੀ ਕੋਸ਼ਿਸ਼ ਇਹ ਆ ਜੀ ਕਿ ਜਿਹੜੀਆਂ ਕੁਸ਼ਤੀਆਂ ਹੋਣ, ਕਾਂਟਾ ਕੁਸ਼ਤੀਆਂ ਹੋਣ।
K4, 11,000 ਰੁਪਈਆ ਇਹਨਾਂ ਵੱਲੋਂ ਸੇਵਾ ਆਈ ਹੈ। ਸਰਦਾਰ ਸਤਨਾਮ ਸਿੰਘ ਜੀ ਫੱਤੂਕੇ, 700 ਦੀ ਸੇਵਾ ਆਈ ਹੈ।
ਬਹੁਤ ਵਧੀਆ ਰਿਹਾ, ਬਹੁਤ ਵਧੀਆ
ਸਰਦਾਰ ਸੋਹਣ ਸਿੰਘ ਜੀ ਫੱਤੂਕੇ, 200 ਦੀ ਸੇਵਾ ਆਈ ਹੈ। ਸਰਦਾਰ ਗੁਰਮੇਲ ਸਿੰਘ ਜੀ ਸਾਬਕਾ ਸਰਪੰਚ, ਇਹਨਾਂ ਵੱਲੋਂ 1100 ਦੀ ਸੇਵਾ ਆਈ ਹੈ। ਔਰ ਮਾਨਯੋਗ ਸਵਰਗੀ ਸੁੱਚਾ ਸਿੰਘ ਕੰਦੋਲਾ ਦਾ ਪਰਿਵਾਰ, 2100 ਦੀ ਸੇਵਾ। ਔਰ ਸ਼੍ਰੀ ਪ੍ਰੇਮ ਲਾਲ ਜੀ ਕਜਲਾ, ਸਰਪੰਚ ਜੋਗਿੰਦਰਪਾਲ ਜੀ, 1100 ਦੀ ਸੇਵਾ। ਔਰ ਮਾਨਯੋਗ ਗੁਰਦਿਆਲ ਸਿੰਘ ਜੀ ਬਾਬਿਆਂ ਦੇ 500 ਦੀ ਸੇਵਾ।
ਔਰ ਸਰਦਾਰ ਭਜਨ ਸਿੰਘ ਜੀ ਬਾਬਿਆਂ ਦੇ 1000 ਦੀ ਸੇਵਾ, ਸਰਦਾਰ ਸਤਨਾਮ ਸਿੰਘ ਜੀ ਬਾਬਿਆਂ ਦੇ 2100 ਦੀ।
ਇਹ ਜਿਹੜਾ ਪਹਿਲੇ ਪਟਕੇ ਦਾ ਕੀ ਨਾਮ ਆ ਆਪਣੇ ਕੁਸ਼ਤੀ ਦਾ? ਪਹਿਲੇ ਪਟਕੇ ਦਾ ਕੀ ਨਾਮ ਆ ਤੇ ਕਿਹੜੇ ਕਿਹੜੇ ਪਹਿਲਵਾਨ ਆ?
ਪਹਿਲੇ ਪਟਕੇ ਦਾ ਜੀ ਸਾਡਾ 1,51,000 ਦਾ ਜੀ ਪਹਿਲਾ ਪਟਕਾ।
ਕਿਹੜੇ ਕਿਹੜੇ?
ਪ੍ਰਧਾਨ 3100 ਦੀ ਸੇਵਾ, ਸਰਦਾਰ ਗੁਰਦਿਆਲ ਸਿੰਘ ਜੀ ਸ਼ਾਦੀਪੁਰ 1500 ਦੀ ਸੇਵਾ, ਸਰਦਾਰ ਬਲਵੀਰ ਸਿੰਘ ਜੀ ਕੁਆੜਾ 1100 ਦੀ ਸੇਵਾ, ਸਰਦਾਰ ਭਜਨ।
ਪੂਰੇ ਪੰਜਾਬ ਦੀ, ਪੂਰੇ ਹਿੰਦੁਸਤਾਨ ਦੀ, ਪੂਰੀ ਦੁਨੀਆ ਦੀ ਸੁੱਖ ਸ਼ਾਂਤੀ ਵਾਸਤੇ ਇਹ ਪਹਿਲੀ ਕੁਸ਼ਤੀ ਜਿਹੜੀ ਹੈ ਆਪਾਂ ਅਖਾੜੇ ਦੇ ਵਿੱਚ ਸ਼ੁਰੂ ਕਰਾਉਣ ਜਾ ਰਹੇ ਹਾਂ। ਕੁਸ਼ਤੀ ਕਰਕੇ ਮੱਲ ਕਾਰਡ ਸਾਡੇ ਤੋਂ ਲੈਣਗੇ ਤੇ ਦੰਗਲ ਕਮੇਟੀ ਤੋਂ ਆਪਣਾ ਮਾਣ ਸਨਮਾਨ ਜਿਹੜਾ ਹੈ ਉਹ ਮੇਰੇ ਵੀਰ ਪ੍ਰਾਪਤ ਕਰਨਗੇ। ਸੋ ਬਹੁਤ ਹੀ ਵਧੀਆ ਪਹਿਲੀ ਕੁਸ਼ਤੀ ਦੀ ਸ਼ੁਰੂਆਤ ਜਿਹੜੀ ਹੈ ਉਹ ਦਾਤਿਆਂ ਦੀ ਰਹਿਮਤ ਦੇ ਨਾਲ ਇੱਕ ਮਸਤੀ ਮਸਤ ਇਸੇ ਸੂਰਜ ਦੇਵਤੇ ਦੀ ਹਾਜ਼ਰੀ 'ਚ ਝੰਡੀ ਦੀ ਵੱਡੀ ਕੁਸ਼ਤੀ ਜਿਹੜੀ ਹੈ ਅੱਜ ਕੰਦੋਲਾ ਕਲਾਂ ਦੀ ਧਰਤੀ ਤੇ ਕਰਾਈ ਜਾਣੀ ਹੈ। ਸਾਰੇ ਪਹਿਲਵਾਨ ਨੋਟ ਕਰ, ਉਹ ਅੰਦਰ ਆ ਕੇ ਬੈਠਣ ਸਾਰੇ ਪਹਿਲਵਾਨ।
ਜੀ, ਜੀ। 121ਵਾਂ ਨੰਬਰ ਸੇਵਾਦਾਰਾਂ ਵਿੱਚ ਅਮਰਜੀਤ ਸਿੰਘ ਜੀ ਅੰਬਾ ਰੋਡੇਕੇ 2100 ਦੀ ਸੇਵਾ, ਜੋਧ ਸਿੰਘ ਜੀ, ਇੰਦਰਜੀਤ ਸਿੰਘ ਜੀ ਪੈਂਤੀ ਕਿਆਂ ਦੇ 1100 ਦੀ ਸੇਵਾ, ਕਸ਼ਮੀਰੀ ਲਾਲ ਜੀ ਇਹਨਾਂ ਵੱਲੋਂ 200 ਦੀ ਸੇਵਾ, ਗਣੇਸ਼ੀ ਪਲੰਬਰ 200 ਦੀ ਸੇਵਾ, ਰਾਘਵ ਕੁਮਾਰ 100 ਰੁਪਏ ਦੀ ਸੇਵਾ, ਤਿਲਕ ਰਾਜ 300 ਦੀ ਸੇਵਾ, ਬਲਬੀਰ ਚੰਦ ਖੱਤਰੀ 500 ਦੀ ਸੇਵਾ, ਬਲਵੀਰ ਸਿੰਘ ਜੀ ਫੌਜੀ 3100 ਦੀ ਸੇਵਾ, ਭਜਨ ਸਿੰਘ ਜੀ ਲੰਬੜ 500 ਦੀ ਸੇਵਾ, ਲੇਬਰ ਸਿੰਘ ਜੀ 100 ਰੁਪਏ, ਮੇਲ ਸਿੰਘ ਜੀ, ਸ਼ੰਕਰ ਸਿੰਘ ਜੀ ਦੇ ਪਰਿਵਾਰ 200 ਦੀ ਸੇਵਾ।
ਬਾਈ ਸੁਖਵੀਰ ਹੇਰਾਂ ਤੇ ਗੂੰਗਾ ਲੁਧਿਆਣਾ, ਆਓ ਅਖਾੜੇ 'ਚ ਦੋਨੋਂ ਪਹਿਲਵਾਨ। ਸਾਹਿਲ ਨਵਾਂ ਪਿੰਡ ਕਾਲੀਆਂ ਤੇ ਰਾਜਾ ਬਿਲਗਾ, ਇਹ ਸਾਡੇ ਕੋਲ ਦੋ ਕਾਰਡ ਪੁੱਜੇ ਆ, ਜਲਦੀ ਤਿਆਰ ਹੋ ਕੇ ਮੱਲ ਅਖਾੜੇ 'ਚ ਆਓ। ਬਾਕੀ ਕਮੇਟੀ ਮੈਂਬਰਾਂ ਨੂੰ ਬੇਨਤੀ ਕਿ ਫਟਾਫਟ ਅਸੀਂ ਉੱਠ ਕੇ ਕਮੇਟੀ ਦੇ ਗੋਡੀਆਂ ਹੱਥ ਲਾਈਏ। ਕਮੇਟੀ ਦੇ ਤੁਹਾਡੇ ਹੱਥ ਗੋਡੀ ਲਾਵੇ ਤਾਂ ਸਵਾਦ ਆਉਂਦਾ ਵੀ ਪਹਿਲਵਾਨਾਂ ਦੇ ਬੈਠੇ ਆ, ਗੋਡੀ ਹੱਥ ਲਾ ਕੇ ਉਠਾਈਏ। ਪਹਿਲਵਾਨ ਜੀ ਉੱਠੋ, ਤੁਹਾਡੀ ਕੁਸ਼ਤੀ ਕਰਾਈਏ।
ਬਿਲਕੁਲ, ਬਿਲਕੁਲ।
ਹਾਂ, ਮੱਲ ਸਾਰੇ ਆਪਣੀ ਜਗ੍ਹਾ ਤੇ ਬੈਠਣਗੇ। ਕਿਸੇ ਪਹਿਲਵਾਨ ਨੇ ਜਿਹਨੂੰ ਖੜਾ ਕੀਤਾ ਜਾਂਦਾ, ਉਠਾਲਿਆ ਜਾਂਦਾ, ਉਹੀ ਪਹਿਲਵਾਨ ਉੱਠੇਗਾ, ਬਾਕੀ ਸਾਰੇ ਆਪਣੀ ਜਗ੍ਹਾ ਤੇ ਬੈਠਣਗੇ।
ਵਾਹ ਜੀ ਵਾਹ। ਸਰਦਾਰ ਜੋਗਿੰਦਰ ਸਿੰਘ ਜੀ ਦਾ ਪਰਿਵਾਰ 1000 ਦੀ ਸੇਵਾ ਆਈ ਹੈ ਔਰ ਪੀਟੀ ਵਿਜੇ ਕੁਮਾਰ ਜੀ ਸ਼ਰਮਾ, ਰਾਮ ਰੱਖਾ ਜੀ ਦਾ ਪਰਿਵਾਰ 1100 ਦੀ ਸੇਵਾ, ਮੰਗਾ ਕਰਿਆਨਾ ਸਟੋਰ 200 ਦੀ ਸੇਵਾ, ਪੀਟੀ।
ਲਓ ਜੀ, ਗੂੰਗਾ ਪੁੱਜ ਗਿਆ ਅਖਾੜੇ, ਚੱਲ ਰੈਫਰੀ ਸਾਹਿਬ ਕੋਲ ਤੇ ਸੁਖਵੀਰ ਹੇਰਾਂ ਆਓ ਜੀ।
ਪੰਡਤ ਵਿਜੇ ਕੁਮਾਰ ਸ਼ਰਮਾ ਜੀ, ਰਾਮ ਰੱਖਾ ਜੀ 11 ਪਰਿਵਾਰ ਵੱਲੋਂ। ਪੰਡਤ ਮਦਨ ਲਾਲ ਜੀ ਹਿੰਦੜੀਆ 1100 ਦੀ ਸੇਵਾ।
ਪਹਿਲਵਾਨ ਜੀ, ਤਾਂ ਜਾ ਕੇ ਸਮੇਂ ਦੀ ਸਾਰੀ ਐਡਜਸਟਮੈਂਟ ਹੋਣੀ ਹੈ। ਮਗਰੇ ਸਾਗਰ ਉੱਪਲ ਭੂਪਾ ਤੇ ਦੀਪਾ ਸਮਰਾਵਾਂ, ਇਹ ਵੀ ਤਿਆਰੀ ਕਰ ਲਓ। ਤੇ ਉਸਦੇ ਮਗਰੇ ਪਵਨ ਰਾਮੇਵਾਲ ਤੇ ਸਾਹਿਲ ਹਦੀਆਬਾਦ। ਜਿਨ੍ਹਾਂ ਪਹਿਲਵਾਨਾਂ ਦਾ ਨਾਂ ਬੋਲਿਆ, ਭੱਜ ਕੇ ਆਓ ਅਖਾੜੇ ਤੇ। ਸ਼ਰੀਫ ਸਮਰਾਵਾਂ।
ਅੰਦਰ ਆਓ ਮੇਰੇ ਬਈ, ਸ਼ਰੀਫ ਸਰਵਾਵਾ, ਹੱਥ ਖੜਾ ਕਰ ਬਈ ਪਹਿਲਵਾਨਾ। ਸੋਨੂ ਰਾਮੇਵਾਲ।
ਬੱਲੇ, ਭਾਣਜਾ ਮੇਰਾ ਸਕਾ ਬਈ। ਹਾਂ, ਸੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਔਰ ਪੱਪੀ ਗਰੇਵਾਲ ਸਾਹਿਬ ਇੱਧਰ ਜਿਹੜਾ ਬੜੀ ਜ਼ਿੰਮੇਵਾਰੀ ਵਾਲਾ ਕੰਮ ਹੈ ਪੈਸੇ ਧੇਲੇ ਵਾਲਾ, ਉਧਰ ਬੈਠ ਗਏ ਆ ਤੇ ਉਹਨਾਂ ਦੇ ਨਾਲ
ਬਈ ਸੋਨੂ ਰਾਮੇ।
ਉਮਰਪੁਰੇ ਪੜ੍ਹੇ ਆ ਸਾਰੇ, ਉਮਰਪੁਰੇ ਸਕੂਲ ਦੀ ਪ੍ਰੋਡਕਸ਼ਨ ਹੈ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਜੀ ਹਾਂ। ਤੇ ਗੁਰਜੀਤ ਇਟਲੀ ਦੌਲੀਕੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਸ ਪਰਿਵਾਰ ਵੱਲੋਂ 1,51,000 ਦਾ ਪਟਕਾ ਦਿੱਤਾ ਜਾ ਰਿਹਾ। ਤਾੜੀ ਮਾਰ ਦਿਓ ਜਰਾ। ਵੱਡੀ ਸੇਵਾ, ਵੱਡੇ
ਅੱਜ ਦੀ ਇੱਕ ਨੰਬਰ ਦੀ ਵੱਡੀ ਝੰਡੀ ਦੀ ਕੁਸ਼ਤੀ ਦਾ ਵੱਡਾ ਮਾਣ ਕੀਤਾ ਜਾ ਰਿਹਾ ਇਹਨਾਂ ਪਰਿਵਾਰਾਂ ਵੱਲੋਂ। ਇਟਲੀ ਦੀ ਧਰਤੀ ਤੇ ਮਿਹਨਤਾਂ ਕਰਦੇ ਆ ਆਪਣੇ ਨਗਰ ਦੀ।
ਖੁਸ਼ ਹੋ ਕੇ 200 ਰੁਪਏ ਦਾ ਮਾਣ ਆਇਆ। ਇਹ ਕੰਮ ਹੁੰਦਾ ਸੁੱਚਾ ਸਿੰਘ ਕੰਦੋਲਾ ਸਾਹਿਬ ਕਰਿਆ ਕਰਦੇ ਸੀ। ਸਭ ਤੋਂ ਪਹਿਲਾਂ ਜੇ ਛਿੰਝ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਮਾਣ ਆ ਜਾਂਦਾ। ਦੋ ਸਰਪੰਚ ਬੈਠੇ ਆ, ਇੱਕ ਸਾਬਕਾ, ਇੱਕ ਮੌਜੂਦਾ। ਸਰਦਾਰ ਸਰਤੇਜ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਵੱਲੋਂ ਵੀ ਬੋਲਾਂ ਤੋਂ ਖੁਸ਼ ਹੋ ਕੇ 200 ਰੁਪਏ ਦਾ ਮਾਣ ਹੈ। ਤਹਿ ਦਿਲ ਤੋਂ ਧੰਨਵਾਦ। ਬੈਕ ਟੂ ਬੈਕ ਕੁਸ਼ਤੀਆਂ ਚੱਲਦੀਆਂ ਰਹਿਣੀਆਂ। ਠੀਕ ਸਮੇਂ ਅਨੁਸਾਰ ਆਪਾਂ ਸਾਰੇ ਪਟਕੇ ਕਰਾਉਣੇ। ਕੰਗ ਸਾਹਿਬ, ਇਸ ਦੀ ਵੇਖੋ, ਕੰਦੋਲਾ ਕਲਾਂ ਦੀ ਛਿੰਝ ਨੂੰ ਵੇਖੋ, ਕਿਉਂਕਿ 19ਵਾਂ ਸਾਲਾਨਾ ਛਿੰਝ ਮੇਲਾ ਪਿੰਡ ਕੰਦੋਲਾ ਕਲਾਂ ਦਾ। ਉਮਰਪੁਰੇ ਪੜ੍ਹੇ ਆ ਸਾਰੇ, ਉਮਰਪੁਰੇ ਸਕੂਲ ਦੀ ਪ੍ਰੋਡਕਸ਼ਨ ਹੈ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਜੀ ਹਾਂ। ਬੋਲਾਂ ਤੋਂ ਖੁਸ਼ ਹੋ ਕੇ 500 ਰੁਪਏ ਦਾ ਸਪੈਸ਼ਲ ਮਾਣ ਮੇਰੇ ਲਈ ਭੇਜਿਆ ਗਿਆ ਹੈ। ਗੁਰਜੀਵਨ ਸਿੰਘ ਜੀ ਕੰਦੋਲਾ, ਕਰਮਜੀਤ ਸਿੰਘ ਜੀ ਸੁੰਨੜ ਕੈਨੇਡਾ ਔਰ ਨਾਂ ਲਿਖਿਆ। ਸਰਦਾਰ ਤਰਸੇਮ ਸਿੰਘ ਜੀ ਪੰਡਾਲ, 1500 ਦਾ ਯੋਗਦਾਨ ਹੈ। ਬਲਵਿੰਦਰ ਸਿੰਘ ਜੀ ਦੌਲੀਕੇ 1100 ਦਾ। ਸਰਦਾਰ ਦਲਵਿੰਦਰ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਢਿੱਲੋਂ, 2100 ਦੀ ਸੇਵਾ।
ਗੋਰੇ ਹੱਥ ਖੜਾ ਕਰ ਬਈ, ਗੋਰਾ ਕੋਹਾਲੀ ਦੇ ਨਾਲ ਮੰਗੀ ਕਾਨਾ ਢੇਸੀਆਂ। ਕਰਾਓ ਜੀ ਰੈਫਰੀ ਸਾਹਿਬ। ਪਰਲੇ ਪਾਸੇ ਰੋਡ ਵਾਲੇ ਪਾਸੇ ਨੂੰ ਲੈ ਜਾਓ ਥੋੜਾ ਜਿਹਾ ਪਰੇ ਨੂੰ ਕਰਕੇ। ਇਹਨਾਂ ਦੀ ਕੁਸ਼ਤੀ ਜਿਹੜੀ ਹੈ ਸ਼ੁਰੂ।
ਸਰਦਾਰ ਦਲਵਿੰਦਰ ਸਿੰਘ ਜੀ ਨਾਲ ਹੀ ਰਹੋ ਤੁਸੀਂ, ਸਨਮਾਨ ਕਰੋ। ਦਲਵਿੰਦਰ ਸਿੰਘ ਜੀ ਸਨ ਆਫ ਸਰਦਾਰ ਗੁਰਦੇਵ ਸਿੰਘ ਜੀ ਢਿੱਲੋਂ, ਜੇ ਕੋਈ ਪਰਿਵਾਰ ਮੈਂਬਰ ਹੈ ਤੇ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੀ ਲੁਧਿਆਣਾ, ਪ੍ਰਿੰਸ ਉੱਪਲ, ਅਗਲੀ ਕੁਸ਼ਤੀ ਦੇ ਬਾਅਦ ਤਿਆਰੀ ਰੱਖਿਓ ਦੋਨੋਂ।
ਸਰਦਾਰ ਮੋਹਨ ਸਿੰਘ ਜੀ ਬਾਬਿਆਂ ਦੇ।
ਫੁੱਲਾਂ ਵਾਲਾ ਲਾਲ ਲੰਗੋਟਾ। ਸਾਡੇ ਚੌਥੇ ਰੈਫਰੀ ਸਾਹਿਬ ਖਾੜੇ ਦੇ ਵਿੱਚ ਆ ਜਾਓ ਜੀ। ਹੁਣ ਵੱਡੀਆਂ ਕੁਸ਼ਤੀਆਂ ਚਾਰ ਚਾਰ ਚੱਲਣਗੀਆਂ। ਇੱਥੇ ਸਨੀ ਰਾਮੇਵਾਲ ਵੀ ਮੱਲ ਖਾੜੇ ਦੇ ਵਿੱਚ।
ਸਾਬੀ ਚੀਮਾ। ਫੁੱਫੜ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਆ ਜਾਓ, ਆ ਜਾਓ ਅੰਦਰ ਖਾੜੇ ਦੇ।
ਚਿੱਗੜ 1100 ਦਾ ਯੋਗਦਾਨ।
ਕਰਾਓ ਜੀ, ਆ ਵੀ ਕੁਸ਼ਤੀ ਸ਼ੁਰੂ ਕਰੋ। ਮਨੀ ਲੁਧਿਆਣਾ, ਹੱਥ ਖੜਾ ਕਰੋ। ਇਹ ਦੋਨੋਂ ਪਹਿਲਵਾਨ ਇਕੱਠੇ।
ਵਰਨਾ ਸਭ ਤਰਥੱਲ ਹੈ ਜੀ। ਸ਼੍ਰੀ ਕਮਲਜੀਤ ਸਿੰਘ।
ਬਈ ਪਹਿਲਵਾਨੋ, ਲੜਨਾ ਨਹੀਂ, ਵਧੀਆ ਗੱਲ ਨਹੀਂ। ਪਹਿਲਵਾਨੀ ਭਗਤੀ ਦਾ ਨਾਂ ਹੈ, ਤਪੱਸਿਆ ਦਾ ਨਾਂ ਹੈ।
ਅਮਰੀਕ ਸਿੰਘ ਜੀ ਲੰਬੜਦਾਰ, 2100 ਦਾ ਯੋਗਦਾਨ ਹੈ। ਜੇ ਮੈਂ ਨਾਮ ਕਮਲਜੀਤ ਚੋਪੜਾ ਸਾਹਿਬ, ਆ ਜਾਓ ਜੀ।
ਦੀਪਕ ਖਾੜੇ ਨੂੰ ਸਲਾਮੀ ਦੇਵੇ ਤੇ ਜਗਰੂਪ ਸ਼ੰਕਰ। ਭਾਈ, ਵੱਡੀਆਂ ਕੁਸ਼ਤੀਆਂ ਵਾਲੇ ਪਹਿਲਵਾਨ ਜੀ, ਹੁਣ ਤਾਂ ਗੱਡੀਆਂ ਚੋਂ ਨਿਕਲਣਾ ਪੈਣਾ। ਸਾਨੂੰ ਪਤਾ ਗਰਮੀ, ਅਸੀਂ 2 ਵਜੇ ਦੇ ਬੈਠੇ ਆ ਹੁਣ।
ਚੇਤ ਸਿੰਘ ਜੀ ਬਾਠਾਂ ਵਾਲੇ, ਚੇਤੀ ਬਾਠਾਂ ਵਾਲਾ, ਉਹ ਵੀ ਆਪਣਾ ਸਨਮਾਨ ਲਓ ਜੀ। ਗੁਰਮੇਲ ਸਿੰਘ ਜੀ ਬਿੱਲਾ ਕਾਮਰੇਡ ਔਰ ਗੁਰਮੇਲ ਸਿੰਘ ਜੀ ਸੰਤ ਕੇ, ਇਹ ਵੀ ਆਪਣਾ ਸਨਮਾਨ ਲਓ, ਸੰਤਿਆਂ ਸੰਤਿਆਂ ਜੀ।
ਕੰਮ ਕਰਕੇ ਲਗਾਓ।
11,000 ਵਾਲੇ ਪਰਚੇ ਦੇ ਸਪਾਂਸਰ ਪਰਿਵਾਰ ਸਰਦਾਰ ਅਜੀਤ ਸਿੰਘ ਜੀ ਧੀਮਾਨ ਐਂਡ ਸੰਸ ਪਰਿਵਾਰ, ਸਰਦਾਰ ਅਜੀਤ ਸਿੰਘ ਜੀ ਧੀਮਾਨ ਐਂਡ ਸੰਸ ਪਰਿਵਾਰ, 1100 ਵਾਲਾ ਪਰਿਵਾਰ, ਬੇਨਤੀ ਕਰਦਾ ਕਿ ਸਰਦਾਰ ਦਲਵਿੰਦਰ ਸਿੰਘ ਜੀ ਸਨ ਆਫ ਸਰਦਾਰ ਗੁਰਦੇਵ ਸਿੰਘ ਢਿੱਲੋਂ, 2100 ਦੀ ਸੇਵਾ।
ਗੋਰੇ, ਹੱਥ ਖੜਾ ਕਰ ਬਈ। ਗੋਰਾ ਕੁਹਾਲੀ ਦੇ ਨਾਲ ਮੰਗੀ ਕਾਨਾ ਢੇਸੀਆਂ। ਕਰਾਓ ਜੀ ਰੈਫਰੀ ਸਾਹਿਬ। ਪਰਲੇ ਪਾਸੇ, ਰੋਡ ਵਾਲੇ ਪਾਸੇ ਨੂੰ ਲੈ ਜਾਓ ਥੋੜਾ ਜਿਹਾ ਪਰੇ ਨੂੰ ਕਰਕੇ। ਇਹਨਾਂ ਦੀ ਕੁਸ਼ਤੀ ਜਿਹੜੀ ਹੈ ਸ਼ੁਰੂ।
ਸਰਦਾਰ ਦਲਵਿੰਦਰ ਸਿੰਘ ਜੀ, ਨਾਲ ਹੀ ਰਹੋ ਤੁਸੀਂ, ਸਨਮਾਨ ਕਰੋ। ਦਲਵਿੰਦਰ ਸਿੰਘ ਜੀ ਸਨ ਆਫ ਸਰਦਾਰ ਗੁਰਦੇਵ ਸਿੰਘ ਜੀ ਢਿੱਲੋਂ, ਜੇ ਕੋਈ ਪਰਿਵਾਰ ਮੈਂਬਰ ਹੈ ਤਾਂ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੀ ਲੁਧਿਆਣਾ, ਪ੍ਰਿੰਸ ਉੱਪਲ, ਅਗਲੀ ਕੁਸ਼ਤੀ ਦੇ ਨਾਲ ਤਿਆਰੀ ਰੱਖਿਓ ਦੋਨੋਂ।
ਸਰਦਾਰ ਮੋਹਨ ਸਿੰਘ ਜੀ ਬਾਬਿਆਂ ਦੇ ਨਾਂ ਲਿਖੀ। ਸਰਦਾਰ ਤਰਸੇਮ ਸਿੰਘ ਜੀ ਪੰਡਾਲ, 1500 ਦਾ ਯੋਗਦਾਨ ਹੈ। ਬਲਵਿੰਦਰ ਸਿੰਘ ਜੀ ਦੌਲੀ ਕੇ, 1100 ਦਾ। ਸਾਬੀ ਚੀਮਾ। ਫੁੱਫੜ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਆ ਜਾਓ, ਆ ਜਾਓ ਅੰਦਰ ਖਾੜੇ ਦੇ।
ਚਿੱਗੜ, 1100 ਦਾ ਯੋਗਦਾਨ।
ਕਰਾਓ ਜੀ, ਆ ਵੀ ਕੁਸ਼ਤੀ ਸ਼ੁਰੂ ਕਰੋ। ਮਨੀ ਲੁਧਿਆਣਾ, ਹੱਥ ਖੜਾ ਕਰੋ। ਇਹ ਦੋਨੋਂ ਪਹਿਲਵਾਨ ਇਕੱਠੇ।
ਵਰਨਾ ਸਭ ਤਰਥੱਲ ਹੈ ਜੀ। ਸ਼੍ਰੀ ਕਮਲਜੀਤ ਸਿੰਘ।
11,000 ਦੀ ਕੁਸ਼ਤੀ ਹੈ। ਅਜੀਤ ਸਿੰਘ ਧੀਮਾਨ ਐਂਡ ਸਨਜ਼ ਨੂਰਮਹਿਲ ਤੇ ਪਰਿਵਾਰ।
ਨਾਲ ਹੋ ਕੇ ਗੇੜਾ ਜ਼ਰੂਰ ਲਵਾ ਦਿਓ ਜੀ ਮੇਰੇ ਵੀਰ। ਬਾਕੀ ਕੁਸ਼ਤੀਆਂ ਜਿਹੜੀਆਂ ਮੇਰੇ ਵੀਰ, ਰਸ਼ ਛੋਟੇ ਸਾਰੇ ਬੈਠੋ ਬਾਹਰ। ਛੋਟਿਆਂ ਦਾ ਵੀ ਰਸ਼ ਮੁੱਕਣ ਜਾਂਦਾ। ਵੱਡਿਆਂ ਦਾ ਖਾੜਾ ਨਾ ਮੇਰੇ ਵੀਰ, ਏਦਾਂ।
ਇੱਕ ਮਿੰਟ ਕੰਗ ਸਾਹਿਬ, ਆ ਮੈਂ ਭੇਜਣ ਲੱਗਾ ਜੀ, ਝੰਡੀ ਵਾਲੇ ਦੋਵੇਂ ਮੱਲ
ਦੋਨੋਂ ਪਹਿਲਵਾਨ ਤਿਆਰ ਹੋ ਕੇ ਅਖਾੜੇ 'ਚ ਆਓ ਜੀ ਜਲਦੀ। ਤੇ ਮੈਂ ਬੇਨਤੀ ਕਰਨੀ ਹੈ ਸਤਵਿੰਦਰ ਸਿੰਘ ਦੁਸਾਂਝ।
ਸਟੇਜ ਦੇ ਮੂਹਰੇ, ਹੈਲੋ, ਥੋੜ੍ਹੀ ਆਵਾਜ਼ ਵਧਾਓ ਵੀਰੇ।
ਵੀਰਾ ਅੱਖਾਂ ਤੋਂ ਦੇਖਦਾ ਨਹੀਂ ਮੇਰਾ ਵੀਰ।
ਸਟੇਜ ਦੇ ਮੂਹਰੇ ਨਹੀਂ ਕਿਸੇ ਨੇ ਖੜਨਾ ਬਈ।
ਇਹਦਾ ਵੀ ਮਾਨ ਸਨਮਾਨ ਕਰਿਓ ਮੇਰਾ ਵੀਰ ਹੈ।
ਸਟੇਜ ਦੇ ਸਾਹਮਣੇ ਕਿਸੇ ਨੇ ਨਹੀਂ ਖੜਨਾ।
ਛੋਟੇ, ਉਹ ਮੋਬਾਈਲਾਂ ਵਾਲੇ, ਤੁਸੀਂ ਇੱਥੇ ਕੀ ਦੇਖਦੇ ਆ ਦੱਸੋ? ਥੱਲੇ ਬੈਠੋ ਯਾਰ, ਸੈਲਫੀਆਂ ਖਿੱਚੀ ਜਾਂਦੇ ਭਲਵਾਨਾਂ ਨਾਲ। ਤੁਸੀਂ ਤਾਂ ਆਪ ਮੱਲ ਬਣਨਾ ਹੈ। ਬੈਠੋ, ਬੈਠੋ ਸਾਰੇ, ਹੁਣ ਅਖਾੜਾ ਹੈ। ਭਾਦਸੋਂ ਦੇ ਲਾਗੇ ਖੜਾ ਹੈ। ਤੇ ਜਿਹੜਾ ਮੇਰੇ ਲਾਗੇ ਮੱਲ ਖੜਾ ਹੈ, ਇਹ ਕਹਿੰਦੇ ਆਲਮਗੀਰ ਦੇ ਜਿਹੜਾ ਹੈ, ਉਹ ਕੰਦੋਲਾ ਕਲਾਂ ਦੇ ਇਸ ਛਿੰਝ ਮੇਲੇ ਆਲ ਪੰਜਾਬ ਦਾ ਨੰਬਰ
ਜਿੱਥੇ ਫੋਰ ਟਰੈਕਟਰ ਇਹਨਾਂ ਵੀਰਾਂ ਵੱਲੋਂ ਦਿੱਤਾ ਜਾਣਾ ਹੈ, ਉੱਥੇ 41,000 ਦੀ ਜਿਹੜੀ 2 ਨੰਬਰ ਦੀ ਕੁਸ਼ਤੀ ਅਗਲੀ ਹੋਣੀ ਹੈ। 2 ਜਾਂ 3 ਤੇ ਸਮਾਂ ਦੱਸੂ, ਕਿਉਂਕਿ 41,000 ਦਾ ਪਟਕਾ ਮੇਰੇ ਕੋਲ ਪਹੁੰਚ ਗਿਆ। ਮੰਗਾ ਯੂਕੇ ਪਿਰਥੀ ਵੀਰੀ ਦੇ ਪਰਿਵਾਰ ਵੱਲੋਂ ਅਗਲੇ ਸਾਲ 41,000 ਦਾ ਪਟਕੇ, ਹਲੇ ਦੋ ਹੀ ਆਏ ਆ ਬਈ।
ਬਾਈ ਬੰਟੀ ਊਧੋਵਾਲ ਤੇ ਜੱਜ, ਇਹ ਵੀ ਅਖਾੜੇ ਦੇ ਵਿੱਚ ਆ ਜਾਓ ਅਕਲਪੁਰ, ਇਹ ਵੀ ਅਖਾੜੇ ਦੇ ਵਿੱਚ ਆ ਜਾਓ ਪਰਲੀ ਕੁਸ਼ਤੀ ਦੇ। ਲੰਬਰ ਜੀ ਸਮਾਂ ਲਾ ਦਿਓ, ਲੰਮਾ ਸਮਾਂ ਹੋ ਗਿਆ ਇਸ ਕੁਸ਼ਤੀ ਦੇ। ਕਰਾਈ ਚਲੋ ਮੇਰੇ ਵੀਰ, ਸਮਾਂ ਲਾ ਕੇ ਪੁਆਇੰਟ ਤੇ ਕਰਾਓ, ਨਹੀਂ ਪੁਆਇੰਟ ਬਣਦਾ ਟਾਸ ਪਾਓ, ਆਪਾਂ ਖੁੱਲ੍ਹਾ ਸਮਾਂ ਨਾ ਵੱਡੀਆਂ ਕੁਸ਼ਤੀਆਂ ਤੇ ਦਈਏ।
ਲਓ ਜੀ, ਪਰਲੇ ਪਾਸੇ 4 ਨੰਬਰ ਦੀ ਕੁਸ਼ਤੀ ਸਟਾਰਟ ਹੋਣ ਲੱਗੀ ਹੈ 31,000 ਦੀ। ਸਨੀ ਰਾਮੇਵਾਲ, ਹੱਥ ਖੜੇ ਕਰੋ ਬਈ। ਸਨੀ ਰਾਮੇਵਾਲ, ਵਾਹ ਬਈ ਵਾਹ, ਪਰਲੇ ਪਾਸੇ 4 ਨੰਬਰ ਦੀ ਕੁਸ਼ਤੀ। ਸੰਦੀਪ ਪਹਿਲਵਾਨ।
ਬਹੁਤ ਬਹੁਤ ਧੰਨਵਾਦ ਕਰਦੇ ਸਰਦਾਰ ਗਿਆਨ ਸਿੰਘ ਜੀ। ਹਾਂ, ਕਰਾਓ, ਪੁਆਇੰਟ ਤੇ ਕਰਾਓ ਜੀ। ਇਹ ਪੁਆਇੰਟ ਤੇ ਕੁਸ਼ਤੀ।
ਇੱਕ ਮਿੰਟ ਰੁਕੋ ਸਨੀ।
ਕਰਾਉਣ ਵਾਲੀ ਕੁਸ਼ਤੀ ਪੁਆਇੰਟ ਤੇ।
ਲੇਬਰ ਭਾਜੀ ਨੂੰ ਵਿਹਲਾ ਹੋਣ ਦਿਓ।
ਲੰਗੋਟਾ ਨਹੀਂ ਫੜਿਆ ਜਾਏਗਾ ਮੇਰੇ ਵੀਰ।
ਧੰਨਵਾਦ ਹੈ ਜੀ ਜਿਹੜੇ ਸਪਾਂਸਰ ਕਰਦੇ ਆ ਚਮਕੀਲਾ ਜੀ ਨੂੰ ਤੇ ਜੱਗਾ ਇਟਲੀ। ਇਹ ਜੱਗੀ ਸ਼ਾਦੀਪੁਰ ਕਹਿੰਦਾ, ਮੁੰਡਾ ਕਹਿੰਦਾ ਵੀ ਸਾਰੇ ਮੈਨੂੰ ਸਪੋਰਟ ਕਰਦੇ ਆ ਤੇ ਹੁਣ ਇਹਨਾਂ ਨੂੰ ਅਗਲੇ ਸਾਲ ਕਹਿ ਸੁਣ ਕੇ ਇੱਕ ਪੀਪਾ ਦੇਸੀ ਘਿਓ ਦਾ ਲੈ ਕੇ ਦੇਣਾ।
ਜਗਰੂਪ ਸ਼ੰਕਰ ਤੇ ਦੀਪਕ ਕਾਕਣਾ ਨਾਲ ਵੀ ਅਖਾੜੇ ਦੇ ਵਿੱਚ ਦੋਨੋਂ ਪਹਿਲਵਾਨ। ਇਹ ਕੁਸ਼ਤੀ ਸ਼ੁਰੂ ਕਰਾਉਣੀ ਹੈ ਸਤਵਿੰਦਰ ਸਿੰਘ ਦੁਸਾਂਝ ਤੇ ਹਰਸ਼ ਗਜਰਾ ਪਰਿਵਾਰ ਵੱਲੋਂ। ਹਾਂ, ਰੂਲ ਸਾਰੇ ਹੀ ਵਰਤ ਲਿਓ ਬਸ, ਸਾਰੇ ਰੂਲ ਵਰਤ ਲਿਓ। ਅਖਾੜੇ ਦੇ ਅੰਦਰ ਅੰਦਰ ਹੈ। ਸਰਦਾਰ ਗਿਆਨ ਸਿੰਘ ਜੀ USA, ਸੁਪੁੱਤਰ ਸਵਰਗੀ ਨਿਰੰਜਨ ਸਿੰਘ ਜੀ ਦਿਆਲ ਅਤੇ ਮਾਤਾ ਪ੍ਰਕਾਸ਼ ਕੌਰ, ਜਿਨ੍ਹਾਂ ਦੀ ਯਾਦ ਵਿੱਚ ਅੱਜ 2 ਨੰਬਰ ਦੀ ਝੰਡੀ ਦਾ 51,000 ਦਾ ਵੱਡਾ ਮਾਨ ਸਨਮਾਨ ਇਸ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ। ਅਸੀਂ ਸਰਦਾਰ ਗਿਆਨ ਸਿੰਘ ਜੀ ਪਹਿਲਵਾਨ USA, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ। ਬਾਈ ਬੰਟੀ।
ਯਾਰ ਦਾ। ਉਸ ਦੇ ਸਪਾਂਸਰ ਸਾਡੇ ਬਹੁਤ ਹੀ ਸਤਿਕਾਰਯੋਗ, ਬੜਾ ਪਿਆਰ ਕਰਦੇ।
ਇਹ ਅੱਜ ਸਾਡੇ ਪਿੰਡ ਕੰਦੋਲਾ ਕਲਾਂ ਵਿੱਚ 19ਵਾਂ ਸਾਲਾਨਾ ਛਿੰਝ ਮੇਲਾ, ਜਦ ਕਿ ਪਿੰਡ ਵਾਸੀ ਵੀਰਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। NRI ਵੀਰ ਵੀ ਸਾਨੂੰ ਬਹੁਤ ਸਹਿਯੋਗ ਦਿੰਦੇ ਆ।
ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ। ਔਰ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਜ਼ਿਆਦਾ ਮਿਹਨਤ ਕਰੋ, ਭਲਵਾਨ ਬਣੋ ਔਰ ਪਿੰਡ ਵਾਸੀ ਕਬੱਡੀਆਂ ਬੱਚੇ ਖੇਲਣ, ਜਾ ਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਵੇ, ਇਲਾਕੇ ਦਾ ਵੀ ਨਾਂ ਰੋਸ਼ਨ ਨਾਲ ਹੀ ਹੁੰਦਾ ਜੇ ਪਿੰਡ ਦਾ ਨਾਂ ਰੋਸ਼ਨ ਆ, ਔਰ ਤਰੱਕੀ ਦੇ ਰਾਹ ਤੇ ਚੱਲਣ। Thank you.
ਵਿੱਚ ਪਹੁੰਚ ਰਹੇ ਆ, ਆਪਾਂ ਉਹਨਾਂ ਦੀ ਉੱਤਮ ਕਲਾ ਦੇ ਜੌਹਰ ਵੇਖਾਂਗੇ। ਸੋਹਣੀਆਂ ਕੁਸ਼ਤੀਆਂ ਅੱਜ ਹੋਣ ਜਾ ਰਹੀਆਂ, ਲਗਭਗ ਅੱਠ ਤੇ ਪਟਕੇ ਨੇ, ਅੱਠ ਪਟਕੇ ਦੀਆਂ ਕੁਸ਼ਤੀਆਂ ਹੋਣੀਆਂ। ਇਸ ਤੋਂ ਇਲਾਵਾ ਜਿੱਥੇ ਉਹ ਅੱਠ ਪਟਕੇ ਵਾਲੇ ਦਾਨੀ ਸੱਜਣ, ਦਾਨੀ ਪਰਿਵਾਰ, ਉਹਨਾਂ ਦਾ ਮੈਂ ਧੰਨਵਾਦ ਕਰਾਂਗਾ। ਪਹਿਲੇ ਪਟਕੇ ਦੇ ਸਪਾਂਸਰ, ਪਹਿਲੇ ਪਟਕੇ ਦੀ ਕੁਸ਼ਤੀ ਜਿਹੜੀ ਹੈ ਉਹ ਰਾਜੂ ਰਈਏਵਾਲ ਅਤੇ ਜੌਂਟੀ ਦਿੱਲੀ ਦੇ ਵਿਚਕਾਰ ਹੋ ਰਹੀ ਹੈ 1,51,000 ਦੀ। ਇਸ ਦਾ ਸਪਾਂਸਰਡ ਪਰਿਵਾਰ ਹੈ ਜੀ ਸਾਡੇ ਮਾਣਯੋਗ ਸਤਿਕਾਰਯੋਗ ਸੱਬਾ ਇਟਲੀ, ਮੀਕਾ ਇਟਲੀ, ਜੱਸਾ ਇਟਲੀ ਔਰ ਸਤਿਕਾਰਯੋਗ ਅੰਬੀ ਕੰਦੋਲਾ, ਸਮਰਦੀਪ ਸਨ ਆਫ ਬਲਵੀਰ ਸਿੰਘ, ਇਸ ਪਰਿਵਾਰ ਦਾ ਧੰਨਵਾਦ ਹੈ। ਉੱਥੇ ਦੂਜੇ ਪਟਕੇ ਦੇ ਸਪਾਂਸਰ ਸਾਡੇ ਮਾਣਯੋਗ ਸਤਿਕਾਰਯੋਗ ਸਰਦਾਰ ਗਿਆਨ ਸਿੰਘ ਜੀ, ਬੜੇ ਅੱਖਰ ਬਰੀਕ ਹੈ, ਮੈਂ ਆਪਣੀ ਪੜ੍ਹਦਾ। ਸਰਦਾਰ ਗਿਆਨ ਸਿੰਘ ਜੀ ਦਿਆਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਮੰਗਾ ਝਿੰਗੜ ਜੀ, ਇਹਨਾਂ ਵੱਲੋਂ 200 ਦੀ ਸੇਵਾ।
ਅੱਜ ਲੱਖਾਂ ਦੇ ਦਾਤੇ ਦੀ ਮਿਹਰ ਦੇ ਨਾਲ ਨਗਰ ਪਿੰਡ ਕੰਦੋਲਾ ਕਲਾਂ ਤੋਂ 19ਵਾਂ ਛਿੰਝ ਮੇਲਾ ਜੋ ਕਰਵਾਇਆ ਜਾ ਰਿਹਾ ਹੈ, ਉਹ ਨਗਰ ਵੱਲੋਂ, NRI ਭਰਾਵਾਂ ਭੈਣਾਂ ਵੱਲੋਂ ਉਹ ਕਰਵਾਇਆ ਜਾ ਰਿਹਾ ਹੈ, ਕਿਉਂਕਿ ਇਹ ਹਰ ਸਾਲ ਜਿਹੜਾ ਮੇਲਾ ਕਰਾਇਆ ਜਾਂਦਾ ਹੈ, ਇਸ ਨਗਰ ਵਿੱਚ ਮਾਲੀ ਮਨੁੱਖੀ ਭਲਾ ਕਰਨ ਵਾਸਤੇ ਸਾਡੇ ਪਰਦੇਸਾਂ ਵਿੱਚ ਵੱਸਦੇ ਭੈਣ ਭਾਈ, ਪੁੱਤ ਭਤੀਜੇ, ਉਹਨਾਂ ਦੀ ਖੁਸ਼ਹਾਲੀ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਹੇ ਮਾਲਕ, ਸਾਡੇ ਬੱਚਿਆਂ ਨੂੰ ਬਾਹਰ ਵੀ ਤੇ ਨਗਰ ਵਿੱਚ ਵੀ ਤੰਦਰੁਸਤ ਰੱਖਿਆ ਜਾਵੇ।
ਸਰਦਾਰ ਬੂਟਾ ਸਿੰਘ ਜੀ ਝਿੰਗੜ, 200 ਦੀ ਸੇਵਾ। ਅਵਤਾਰ ਸਿੰਘ ਜੀ ਝਿੰਗੜ,
ਹਾਂ, ਅਗਲੀ ਕੁਸ਼ਤੀ ਦੀਪਾ ਨੂਰਮਹਿਲ ਤੇ
ਅਤੇ ਮੈਂ ਸਤੇਜ ਸਿੰਘ ਗਰੇਵਾਲ, ਸਾਬਕਾ ਸਰਪੰਚ ਪਿੰਡ ਕੰਦੋਲਾ ਕਲਾਂ, ਪ੍ਰਧਾਨ ਛਿੰਝ ਕਬੱਡੀ ਲੱਖ ਦਾਤਾ ਵੈਲਫੇਅਰ ਐਂਡ ਛਿੰਝ ਕਮੇਟੀ ਕੰਦੋਲਾ ਕਲਾਂ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਵੀਰੋ, ਜਿਸ ਤਰ੍ਹਾਂ ਤੁਸੀਂ ਸਾਨੂੰ ਹਰ ਸਾਲ ਮਦਦ ਭੇਜਦੇ ਹੋ, ਨਗਰ ਵਿੱਚ ਪਿੱਛੇ ਜੋ ਅਸੀਂ ਵੱਸਦੇ ਹਾਂ, ਤੁਸੀਂ ਸਾਨੂੰ ਯਾਦ ਰੱਖਦੇ ਹੋ, ਅਸੀਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਅਤੇ ਲੱਖਾਂ ਦੇ ਦਾਤਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਹੇ ਮਾਲਕ, ਸਾਡੇ ਪਰਦੇਸਾਂ ਵਿੱਚ ਵੱਸਦੇ ਭੈਣ ਭਾਈ, ਪੁੱਤ ਭਤੀਜੇ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰਨਾ, ਕਮਾਈ 'ਚ ਬਰਕਤ, ਤੰਦਰੁਸਤੀ ਬਖਸ਼ਣੀ। ਸੋ ਵੀਰੋ, ਸਾਨੂੰ ਇਹ ਜਿਹੜਾ ਛਿੰਝ ਮੇਲਾ ਕਰਾਉਣ ਦਾ ਇੱਕ ਮਤਲਬ ਹੋਰ ਵੀ ਆ ਕਿ ਜੋ ਸਾਡੀ ਨੌਜਵਾਨੀ ਹੈ, ਉਹ ਕੁਰਾਹੇ ਪੈ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਮੇਲੇ ਹਰ ਪਿੰਡ ਵਿੱਚ ਹੋਣ, ਤਾਂ ਕਿ ਜੋ ਸਾਡੀ ਨੌਜਵਾਨੀ ਕੁਰਾਹੇ ਪਈ ਹੈ, ਉਹ ਇਹਨਾਂ ਨੂੰ ਦੇਖ ਕੇ ਸਹੀ ਰਸਤੇ ਤੇ ਆਵੇ, ਤਾਂ ਜੋ ਆਪਣੀ ਆਉਣ ਵਾਲੀ ਜ਼ਿੰਦਗੀ ਜਿਹੜੀ ਆ, ਉਹ ਸੁੱਖਾਂ ਭਰੀ ਬਤੀਤ ਕਰਨ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਸ ਤਰ੍ਹਾਂ ਸਾਡੀ ਨੌਜਵਾਨੀ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਚੁੱਕੀ ਹੈ, ਇਹਦੇ ਨਾਲ ਸਾਡੀ ਨੌਜਵਾਨੀ ਦੀ ਬਰਬਾਦੀ ਤਾਂ ਹੋ ਹੀ ਰਹੀ ਹੈ ਤੇ ਜਿਹਦੇ ਨਾਲ ਸਾਡੀ ਆਰਥਿਕ ਹਾਲਤ ਵੀ ਬਹੁਤ ਪਤਲੀ ਪੈ ਚੁੱਕੀ ਹੈ। ਸਾਡੇ ਜਿਹੜੇ ਪਰਿਵਾਰ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਇਹਨਾਂ ਵੱਲ ਵੀ ਖਾਸ ਧਿਆਨ ਦੇਣਾ ਚਾਹੀਦਾ ਹੈ। ਸੋ ਮੈਂ ਇਸ 19ਵੇਂ ਛਿੰਝ ਮੇਲੇ ਲਈ ਸਾਰੇ ਨਗਰ ਨੂੰ, NRI ਭਰਾਵਾਂ ਨੂੰ, ਭੈਣਾਂ ਨੂੰ ਇਹ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।